ਪਟਿਆਲਾ ਦੇ ਕਾਲੀ ਮਾਤਾ ਮੰਦਰ ਵਿਖੇ ਜਗਤ ਗੁਰੂ ਪੰਚਾਨੰਦ ਗਿਰੀ ਜੀ ਦੇ ਆਦੇਸ਼ ਅਨੁਸਾਰ ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ ਅਤੇ ਸ੍ਰੀ ਹਿੰਦੂ ਤਖਤ ਦੁਆਰਾ ਸ਼ਹੀਦ ਰਮੇਸ਼ ਗੋਇਲ ਪੱਪੂ ਜੀ ਦਾ ਸ਼ਹੀਦੀ ਦਿਵਸ ਮਨਾਇਆ ਗਿਆ। ਇਸ ਮੌਕੇ ਲੰਗਰ ਵੀ ਲਗਾਏ ਗਏ। ਇਸ ਮੌਕੇ ਕਈ ਸੀਨੀਅਰ ਹਿੰਦੂ ਨੇਤਾ ਸ਼ਾਮਲ ਹੋਏ। ਸਮਿਤੀ ਦੇ ਉਪ ਅਧਿਅਕਸ਼ ਸ਼੍ਰੀ ਰਜੇਸ਼ ਕੇਰ ਨੇ ਸ਼ਹੀਦ ਪੱਪੂ ਦੀ ਸ਼ਹੀਦੀ ਬਾਰੇ ਚਾਨਣਾ ਪਾਇਆ।
ਅੱਜ ਇੱਕ ਅਪ੍ਰੈਲ ਹੈ। ਇੱਕ ਅਪ੍ਰੈਲ ਦੋ ਹਜ਼ਾਰ ਨੌ ਵਾਲੇ ਦਿਨ ਸਾਡੇ ਰਮੇਸ਼ ਗੋਇਲ ਜੀ, ਪੱਪੂ ਜੀ ਦੇ ਨਾਮ ਤੋਂ ਜਿਹੜੇ ਮਸ਼ਹੂਰ ਸੀਗੇ, ਸਾਡੇ ਹਿੰਦੂ ਸੁਰੱਖਿਆ ਸਮਿਤੀ ਜ਼ਿਲ੍ਹੇ ਪਟਿਆਲੇ ਤੋਂ ਸਾਡੇ ਲੀਡਰ ਸੀਗੇ। ਇਹਨਾਂ ਨੇ ਕਾਲੀ ਮਾਤਾ ਮੰਦਰ ਦੇ ਅੰਦਰ ਇੱਕ ਪਾਰਕਿੰਗ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਸੀਗੀ। ਉਹਨਾਂ ਦਿਨਾਂ ਦੇ ਵਿੱਚ ਪਾਰਕਿੰਗ ਕਰਨ ਵਾਸਤੇ ਭਗਤਾਂ ਨੂੰ ਬਹੁਤ ਹੀ ਔਕੜਾਂ ਆਉਂਦੀਆਂ ਸੀ ਔਰ ਉਹ ਮੰਗ ਤੋਂ ਲੈ ਕੇ ਜਿਹੜੀ ਪ੍ਰਸ਼ਾਸਨ ਨੇ ਸਾਡੀ ਮੰਗ ਮੰਨੀ ਨਹੀਂ ਸੀ ਔਰ ਸਾਡੇ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕੀਤੀ, ਉਸ ਧੱਕੇ ਦੇ ਵਿਰੋਧ ਵਿੱਚ ਸਾਡੇ ਰਮੇਸ਼ ਗੋਇਲ ਨੇ ਦੋ ਹਜ਼ਾਰ ਨੌ ਦੇ ਵਿੱਚ ਸਤਾਈ ਮਾਰਚ ਵਾਲੇ ਦਿਨ, ਨਵਰਾਤਰੇ ਦੇ ਦਿਨ, ਇਹੀ ਦਿਨ ਚੱਲ ਰਹੇ ਸੀ, ਔਰ ਆਪਣੇ ਆਪ ਨੂੰ ਅੱਗ ਲਾ ਕੇ ਆਤਮਦਾਹ ਕਰ ਲਿਆ ਸੀਗਾ ਔਰ ਇੱਕ ਅਪ੍ਰੈਲ ਨੂੰ ਉਹਨਾਂ ਦੀ ਪੀਜੀਆਈ ਅੰਦਰ, ਚੰਡੀਗੜ੍ਹ ਦੇ ਅੰਦਰ ਡੈਥ ਹੋ ਗਈ ਸੀ। ਔਰ ਅੱਜ ਅਸੀਂ ਜਿਹੜਾ ਹੈ ਉਹਨਾਂ ਦਾ ਸ਼ਹੀਦੀ ਦਿਵਸ ਜਿਹੜਾ ਇੱਕ ਅਪ੍ਰੈਲ ਨੂੰ ਹਰ ਸਾਲ ਬੜੇ ਸ਼ਰਧਾ ਦੇ ਨਾਲ ਮਨਾਉਂਦੇ ਹਾਂ। ਅੱਜ ਜਿਹੜਾ ਹੈ ਅਸੀਂ ਇਹ ਸ਼ਹੀਦੀ ਦਿਵਸ ਬਾਰਾਂ ਵਜੇ ਮਨਾਇਆ, ਉਹਨਾਂ ਦੇ ਨਾਮ ਦਾ ਹਵਨ ਯੱਗ ਕੀਤਾ, ਉਹਨਾਂ ਦੀ ਆਤਮਿਕ ਸ਼ਾਂਤੀ ਲਈ ਹਵਨ ਯੱਗ ਕੀਤਾ। ਔਰ ਜਿਹੜਾ ਸਾਡਾ ਸ਼ਿਵ ਸ਼ਕਤੀ ਸੇਵਾ ਦਾ ਲੰਗਰ ਚੈਰੀਟੇਬਲ ਟਰਸਟ ਦਾ ਲੰਗਰ ਹੁੰਦਾ, ਅੱਜ ਦੇ ਦਿਨ ਜਿਹੜਾ ਹੈ ਸਾਰਾ ਲੰਗਰ ਹੈ ਉਹਨਾਂ ਦੇ ਨਾਮ 'ਤੇ ਹੀ ਚਲਾਇਆ ਜਾਂਦਾ ਹੈ, ਉਹਨਾਂ ਦੀ ਆਤਮਿਕ ਸ਼ਾਂਤੀ ਦੇ ਲਈ ਚਲਾਇਆ ਜਾਂਦਾ ਹੈ। ਔਰ ਇਸ ਤੋਂ ਇਲਾਵਾ ਸਾਡੇ ਸ਼੍ਰੀ ਕਲਿਆਣੀ ਮਾਤਾ ਗਊਸ਼ਾਲਾ ਚੈਰੀਟੇਬਲ ਟਰਸਟ ਹੈ, ਸ਼ਿਵ ਸ਼ਕਤੀ ਲੰਗਰ ਚੈਰੀਟੇਬਲ ਟਰਸਟ ਹੈ, ਹਿੰਦੂ ਸੁਰੱਖਿਆ ਸਮਿਤੀ ਔਰ ਸ਼੍ਰੀ ਹਿੰਦੂ ਤਖਤ ਔਰ ਕਨੌਜੀਆ ਮਹਾਸਭਾ ਵੱਲੋਂ ਵੀ ਸਾਰੇ ਅਹੁਦੇਦਾਰਾਂ ਨੇ ਇੱਥੇ ਉਪਸਥਿਤ ਹੋ ਕੇ ਉਹਨਾਂ ਨੂੰ ਸ਼ਰਧਾ ਸੁਮਨ ਅਰਪਿਤ ਕੀਤੇ ਹੈ। ਔਰ ਇਸ ਮੌਕੇ 'ਤੇ ਸਾਡੇ ਸਾਰੇ ਜਿੰਨੇ ਵੀ ਪਦਾਧਿਕਾਰੀ ਹੈ, ਸਾਰਿਆਂ ਨੇ ਮਿਲ ਕੇ ਇਹ ਕਸਮ ਖਾਈ ਹੈ, ਦੇਸ਼ ਔਰ ਧਰਮ ਦੇ ਲਈ ਸਾਨੂੰ ਕਿਸੇ ਵੀ ਤਰ੍ਹਾਂ ਦੀ ਕੁਰਬਾਨੀ ਦੇਣ ਲਈ ਅਗਰ ਸਾਨੂੰ ਜ਼ਰੂਰਤ ਪਈ, ਅਸੀਂ ਹਰ ਕੁਰਬਾਨੀ ਦੇਣ ਲਈ ਤਿਆਰ ਹੈ।
ਜਿਹੜੀ ਮਾਂ ਕਲਿਆਣੀ ਟਰਸਟ ਹੈਗਾ, ਉਹਦੇ ਤਹਿਤ ਆਪਾਂ ਗਊਆਂ ਦੀ ਸੇਵਾ ਕਰਦੇ ਹੈਗੇ ਆ। ਤੁਹਾਨੂੰ ਕੀ ਲੱਗਦਾ, ਅਵਾਰਾ ਗਊਆਂ ਦੀ ਗਿਣਤੀ ਲਗਾਤਾਰ ਵੱਧਦੀ ਜਾ ਰਹੀ ਹੈ? ਹਾਲਾਂਕਿ ਆਪਾਂ ਮੰਨਦੇ ਹਾਂ ਵੀ ਹਿੰਦੂ ਧਰਮ ਦੇ ਵਿੱਚ ਮਾਂ ਮੰਨਿਆ ਗਿਆ ਹੈਗਾ, ਬਟ ਕਿਤੇ ਨਾ ਕਿਤੇ ਨੁਕਸਾਨਦਾਇਕ ਐਕਸੀਡੈਂਟ ਦਾ ਕਾਰਨ ਬਣਦੇ ਨੇ। ਤੁਹਾਨੂੰ ਕੀ ਲੱਗਦਾ ਕਿ ਇੱਥੇ ਟਰਸਟ ਦੇ ਵੱਲੋਂ ਕੋਈ ਆਪਾਂ ਨੂੰ ਸਰਕਾਰੀ ਮਦਦ ਦੀ ਲੋੜ ਆ ਤਾਂ ਕਿ ਉਹ ਜਿਹੜੀਆਂ ਅਵਾਰਾ ਫਿਰਦੀਆਂ ਨੇ ਉਹਨਾਂ ਦੇ ਉਹ ਹੋ ਜਾਵੇ?
ਦੇਖੋ, ਇਸ ਵਾਸਤੇ ਅਸੀਂ ਪੰਜਾਬ ਸਰਕਾਰ ਨੂੰ ਅਤੇ ਕੇਂਦਰ ਸਰਕਾਰ ਨੂੰ ਬਹੁਤ ਵਾਰ ਕਹਿ ਚੁੱਕੇ ਹਾਂ, ਕਿਉਂਕਿ ਹਰ ਪਿੰਡ ਦੇ ਅੰਦਰ ਗਊ ਚਾਰਨ ਦੀ ਜਗ੍ਹਾ ਹੈਗੀ ਜਿਨ੍ਹਾਂ ਦੇ ਅਵੈਧ ਕਬਜ਼ੇ ਲੋਕਾਂ ਨੇ ਕੀਤੇ ਹੋਏ ਨੇ। ਅਗਰ ਉਹ ਜਗ੍ਹਾ ਸਰਕਾਰ ਛੁਡਾ ਕੇ ਸਾਨੂੰ ਦੇ ਦਿੰਦੀ ਹੈ, ਸੰਸਥਾਵਾਂ ਨੂੰ ਅੰਡਰ ਕਰ ਦਿੰਦੀ ਹੈ, ਸਰਕਾਰ ਆਪ ਚਲਾਉਂਦੀ ਹੈ, ਤਾਂ ਜਿਹੜੇ ਅਵਾਰਾ ਗਊਆਂ ਜਾਂ ਜਿਹੜੇ ਬੈਲ ਨੰਦੀ ਫਿਰ ਰਹੇ ਨੇ ਸੜਕਾਂ 'ਤੇ, ਇਹਨਾਂ ਦੇ ਠੱਲ ਪਾਏਗੀ, ਤਾਂ ਕਿ ਹਰ ਇੱਕ ਪਿੰਡ ਹਰ ਇੱਕ ਪਿੰਡ ਦੇ ਵਿੱਚ ਔਰ ਹਰ ਇੱਕ ਸ਼ਹਿਰ ਦੇ ਵਿੱਚ ਗਊ ਚਾਰਨ ਦੀ ਜਗ੍ਹਾ ਹੈਗੀ ਹੈ ਔਰ ਜਿਹੜੇ ਉਹਨਾਂ ਦੇ ਉੱਪਰ ਲੋਕਾਂ ਨੇ ਹੀ ਨਜਾਇਜ਼ ਕਬਜ਼ੇ ਕਰ ਰੱਖੇ ਨੇ। ਅਸੀਂ ਪੰਜਾਬ ਹਾਈ ਕੋਰਟ ਤੋਂ ਔਰਡਰ ਵੀ ਹੋ ਚੁੱਕੇ ਨੇ ਵੀ ਇਹ ਜਿਹੜੀ ਜਗ੍ਹਾ ਛੁਡਾਈ ਜੀ, ਤਾਂ ਲੇਕਿਨ ਸਰਕਾਰਾਂ ਇਸ ਬਾਰੇ ਢਿੱਲ ਮੁੱਲ ਰਵੱਈਆ ਅਪਣਾਇਆ ਹੋਇਆ, ਜਿਹਦੇ ਕਾਰਨ ਸਾਡੀ ਗਊਆਂ ਦੀ ਦੁਰਦਸ਼ਾ ਹਿੰਦੁਸਤਾਨ ਦੇ ਅੰਦਰ ਹੋ ਰਹੀ ਹੈ।
ਜਿਹੜਾ ਧਰਮਾਰਥ ਬੋਰਡ ਹੈਗਾ, ਉਹਦੇ ਚੇਅਰਮੈਨ ਡੀ ਸੀ ਸਾਹਿਬ ਹੁੰਦੇ ਨੇ। ਤੁਹਾਨੂੰ ਕੀ ਲੱਗਦਾ, ਮੰਦਿਰ ਦੇ ਵਿੱਚ ਜਾਂ ਮੰਦਿਰ ਪ੍ਰਬੰਧਕ ਕਮੇਟੀ ਵੱਲੋਂ ਕੋਈ ਮੰਗ ਜਿਹੜੀ ਪੂਰੀ ਨਾ ਕੀਤੀ ਜਾ ਸਕੇ?
ਅੱਜ ਹੀ ਅਸੀਂ ਇੱਕ ਇਹ ਪ੍ਰੈਸ ਨੋਟ ਜਾਰੀ ਕਰਿਆ ਕਿ ਮੰਦਰ ਦੇ ਅੰਦਰ ਜਿਹੜਾ ਹੈ ਸੋਨਾ ਪਿਆ ਹੈਗਾ, ਉਹ ਸੋਨਾ ਜਿਹੜਾ ਹੈ ਮੰਦਰ ਦੇ ਗੁੰਬਦ ਦੇ ਉੱਪਰ ਲਗਾਇਆ, ਬਹੁਤ ਸਾਲਾਂ ਤੋਂ ਅੰਦਰ ਇਸ ਤਰ੍ਹਾਂ ਹੀ ਪਿਆ ਹੈਗਾ, ਉਹ ਜਿਹੜਾ ਕਿਸੇ ਕੰਮ ਦੇ ਵਿੱਚ ਨਹੀਂ ਆ ਰਿਹਾ ਔਰ ਉਹਦਾ ਕੋਈ ਵਿਆਜ ਨਹੀਂ ਮੰਦਰ ਨੂੰ ਮਿਲ ਰਿਹਾ। ਉਹ ਸੋਨਾ ਪਿੱਛੇ ਜਿਹੇ ਇੱਕ ਡੀ ਸੀ ਸਾਹਿਬ ਆਏ ਥੇ, ਭਵਨ ਦੇ ਅੰਦਰ ਲਗਾ ਗਏ ਸੀ, ਸਾਡੀ ਮੰਗ ਉਹਨਾਂ ਨੇ ਮੰਨੀ ਸੀ। ਲੇਕਿਨ ਅਗਰ ਉਹ ਡੀ ਸੀ ਸਾਹਿਬ ਰਹਿੰਦੇ ਤਾਂ ਉਹਨਾਂ ਨੇ ਇਹ ਸੋਨਾ ਗੁੰਬਦ ਦੇ ਉੱਪਰ ਵੀ ਲਗਾਉਣਾ ਸੀ, ਜਿਵੇਂ ਹਰਿਮੰਦਰ ਸਾਹਿਬ ਦੇ ਅੰਦਰ ਦੀਵਾਰਾਂ 'ਤੇ ਲੱਗਿਆ ਹੈ। ਆ ਸਾਡੀ ਉਹੀ ਮੰਗ ਸੀ ਵੀ ਇਹ ਸੋਨਾ ਜਿਹੜਾ ਹੈ, ਚਾਂਦੀ ਜਿਹੜੀ ਹੈ, ਇਹਨੂੰ ਕਿਸੇ ਕੰਮ ਦੇ ਵਿੱਚ ਲਾਇਆ ਜਾਵੇ ਔਰ ਲਗਾਇਆ ਜਾਵੇ। ਔਰ ਦੂਸਰੀ ਸਾਡੀ ਮੰਗ ਸੀਗੀ ਮੰਦਰ ਦੇ ਅੰਦਰ ਜਿਹੜਾ ਸਾਡਾ ਇੱਕ ਧਰਮ ਧਵਜਾ ਹੁੰਦੀ ਹੈ, ਹਰ ਮੰਦਰ ਦੇ ਅੰਦਰ ਲੱਗਦੀ ਹੈ, ਔਰ ਇਸ ਕਾਲੀ ਮਾਤਾ ਮੰਦਰ ਦੇ ਬਹੁਤ ਸਾਲਾਂ ਤੋਂ ਇਹ ਧਰਮ ਧਵਜਾ ਨਹੀਂ ਲੱਗੀ ਹੋਈ, ਇਹ ਵੀ ਅਸੀਂ ਮੰਗ ਅਸੀਂ ਡੀ ਸੀ ਸਾਹਿਬ ਨੂੰ ਅੱਜ ਕੀਤੀ ਹੈ। ਔਰ ਤੀਸਰੀ ਮੰਗ ਜਿਹੜੀ ਹੈ, ਜਿਵੇਂ ਸਾਡੇ ਦੁੱਖਨਿਵਾਰਨ ਸਾਹਿਬ ਦੇ ਬਾਹਰ ਇਹਨਾਂ ਨੇ ਖੰਡਾ ਚੌਂਕ ਬਣਾਇਆ ਗਿਆ, ਇਹ ਅਸੀਂ ਜਿਹੜਾ ਬੱਤੀਆਂ ਵਾਲਾ ਚੌਂਕ ਹੈ ਇਹਨੂੰ ਅਸੀਂ ਤ੍ਰਿਸ਼ੂਲ ਚੌਂਕ ਜਿਹੜਾ ਹੈ ਅਸੀਂ ਬਣਾਉਣ ਲਈ ਡੀ ਸੀ ਸਾਹਿਬ ਨੂੰ ਮੰਗ ਕੀਤੀ ਹੈ। ਅਤੇ ਕੁਝ ਹੋਰ ਵੀ ਸਾਡੀਆਂ ਕਈ ਮੰਗਾਂ ਨੇ ਜਿਹੜੀ ਅਸੀਂ ਡੀ ਸੀ ਸਾਹਿਬ ਨੂੰ ਪਹਿਲਾਂ ਵੀ ਅਸੀਂ ਮਿਲ ਕੇ ਅਵਗਤ ਕਰਾਇਆ ਸੀ ਅਤੇ ਹੁਣ ਵੀ ਸਾਡੀਆਂ ਇਹੀ ਮੰਗਾਂ ਨੇ। ਇੱਕ ਚੌਥੀ ਮੰਗ ਸਾਡੀ ਇਹ ਸੀਗੀ, ਜਿਹੜੀ ਅਧੂਰੀ ਪਾਰਕਿੰਗ ਹੈ, ਪੰਜਾਬ ਸਰਕਾਰ ਨੇ, ਜਿਹੜੀ ਪਿਛਲੀ ਸਰਕਾਰ ਸੀ, ਉਹਨਾਂ ਨੇ ਸਾਨੂੰ ਵਾਅਦਾ ਕੀਤਾ ਸੀ ਵੀ ਪਾਰਕਿੰਗ ਦੇ ਤਿੰਨ ਮੰਜ਼ਿਲਾ ਪਾਰਕਿੰਗ ਬਣਾਈ ਜਾਏਗੀ ਔਰ ਉਹਦੇ ਉੱਪਰ ਜਿਹੜੀ ਹੈ ਸੌ ਡੇਢ ਸੌ ਕਮਰੇ ਦੀ ਧਰਮਸ਼ਾਲਾ ਬਣਾਈ ਜਾਏਗੀ, ਜਿਹੜੀ ਕਿ ਕਾਲੀ ਮਾਤਾ ਮੰਦਿਰ ਦੇ ਅੰਦਰ ਧਰਮਸ਼ਾਲਾ ਇਸ ਟਾਈਮ ਕੋਈ ਵੀ ਨਹੀਂ ਹੈ, ਲੋਕੀ ਰਾਤ ਨੂੰ ਸੜਕਾਂ 'ਤੇ ਸੌਣ 'ਤੇ ਮਜਬੂਰ ਹੋ ਜਾਂਦੇ ਆ। ਇਹ ਪਾਰਕਿੰਗ ਦੇ ਉੱਪਰ ਹੀ ਧਰਮਸ਼ਾਲਾ ਦਾ ਪ੍ਰੋਵੀਜ਼ਨ ਸੀਗੀ, ਜਿਹੜੀ ਕਿ ਅਧੂਰੀ ਹੈ, ਹਜੇ ਅਧੂਰਾ ਛੱਡਿਆ ਹੋਇਆ ਕੰਮ। ਅਸੀਂ ਪੰਜਾਬ ਸਰਕਾਰ ਨੂੰ ਇਹੀ ਮੰਗ ਕਰਾਂਗੇ ਵੀ ਇਹ ਪਾਰਕਿੰਗ ਵੀ ਪੂਰੀ ਕੀਤੀ ਜਾਵੇ ਔਰ ਸਾਡੀਆਂ ਜਿਹੜੀ ਬਾਕੀ ਮੰਗਾਂ ਵੀ ਜਲਦ ਤੋਂ ਜਲਦ ਪੂਰੀਆਂ ਕੀਤੀਆਂ ਜਾਣ।